ਉਮਰ ਦੇ ਅਠਤਾਲੀਵੇਂ ਸਾਲ ਦਾ ਹਵਾਲ। ਗੁਜ਼ਰ ਗਿਆ ਅਠਤਾਲੀਆਂ ਸਾਲ ਐਵੇਂ, ਤੈਂ ਨਹੀਂ ਸਿਮਰਿਆ ਨਾਂ ਕਰਤਾਰ ਦਾ ਸੀ। ਅੱਗੇ ਗਏ ਨੂੰ ਰੱਬ ਨੇ ਪੁੱਛਣਾ ਈ, ਦੁਨੀਆ ਵਿੱਚ ਕੀ ਕਹਿਰ ਗੁਜ਼ਾਰਦਾ ਸੀ। ਰਈਅਤ ਅਸਾਂ ਦੀ ਵਿੱਚ ਫਤੂਰ ਪਾਇਆ, ਨਹੀਂ ਰੱਖਿਆ ਖੌਫ ਸਰਕਾਰ ਦਾ ਸੀ। ਖਾਧਾ ਲੁੱਟ ਗਰੀਬ ਤੇ ਆਜਜ਼ਾਂ ਨੂੰ, ਵਿੱਚ ਤੁਧ ਦੇ ਜ਼ੋਰ ਹੰਕਾਰ ਦਾ ਸੀ। ਕਿੱਥੋਂ ਲਿਆ ਸੀ ਜਿਸ ਨੇ ਜ਼ੋਰ ਇਤਨਾ, ਮਾੜਾ ਵੇਖ ਕੇ ਰੋਜ਼ ਲਲਕਾਰਦਾ ਸੀ। ਸਾਡੇ ਹੁਕਮ ਤੋਂ ਬਿਨਾਂ ਕੀ ਬਣ ਗਿਆ ਏ, ਦਿਲ ਦੇ ਨਾਲ ਸੰਕਲਪ ਉਸਾਰਦਾ ਸੀ। ਹਿਕਮਤ ਵੈਦਗੀ ਤੁਧ ਅਨਾਇਤ ਕੀਤੀ, ਕਰਦਾ ਨਹੀਂ ਇਲਾਜ ਬਿਮਾਰ ਦਾ ਸੀ। ਰੱਬ ਦੇ ਨਾਮ ਤੇ ਦੱਸ ਕੀ ਦਾਨ ਕੀਤਾ, ਸ਼ਾਹੂਕਾਰ ਤੂੰ ਲੱਖ ਹਜ਼ਾਰ ਦਾ ਸੀ। ਐ ਪਰ ਅਮਲ ਅਮਾਲ ਤੋਂ ਰਿਹਾ ਖਾਲੀ, ਪੰਡਤ ਹੋਏ ਕੇ ਵੇਦ ਵਿਚਾਰਦਾ ਸੀ। ਕਥਾ ਸੁਣਦਿਆਂ ਗੱਲ ਵਿਸਾਰ ਛੱਡੀ, ਜੋ ਜੋ ਵੇਦ ਪੁਰਾਣ ਪੁਕਾਰਦਾ ਸੀ। ਬੰਦੇ ਦੱਸ ਜਹਾਨ ਤੋਂ ਖੱਟਿਆ ਕੀ, ਦਿੱਤਾ ਤੁਧ ਨੂੰ ਹੁਕਮ ਵਪਾਰ ਦਾ ਸੀ। ਕਿਹੜੀ ਵਸਤ ਖਰੀਦ ਲਈ ਸ਼ਹਿਰ ਵਿੱਚੋਂ, ਕੀਤਾ ਰੱਜ ਕੇ ਸੈਰ ਬਾਜ਼ਾਰ ਦਾ ਸੀ।
ਤੈਨੂੰ ਕਿਹਾ ਸੀ ਹੱਕ ਹਲਾਲ ਖਾਵੀਂ, ਕੁੱਤਾ ਬਣ ਗਿਆ ਦੇਖ ਮੁਰਦਾਰ ਦਾ ਸੀ। ਭੁੱਲ ਗਿਆ ਹੈ ਸਾਜਣੇ ਹਾਰ ਤੈਨੂੰ, ਬਣਿਆ ਪੁਤਲਾ ਵਿਸ਼ੇ ਵਿਕਾਰ ਦਾ ਸੀ। ਲੱਖ ਲਾਹਣਤਾਂ ਭਾਂਡਿਆ ਲੱਖ ਵਾਰੀ, ਨਹੀਂ ਜਾਣਿਆ ਕਦਰ ਘੁਮਿਆਰ ਦਾ ਸੀ। ਜਿਹਨੇ ਕੈਮਰੇ ਬਿਨਾਂ ਤਸਵੀਰ ਲਾਹੀ, ਭੁੱਲ ਗਿਆ ਜੇ ਨਕਸ਼ ਮਿਮਾਰ ਦਾ ਸੀ। ਆਵੇ ਮੰਗਤਾ ਜਦੋਂ ਦਹਿਲੀਜ਼ ਉੱਤੇ, ਦਿੰਦਾ ਅੰਦਰੋਂ ਹੁਕਮ ਇਨਕਾਰ ਦਾ ਸੀ। ਹਰਾਮ ਖਾਣਿਆ ਕਬੂਲ ਨਾ ਬੋਲ ਪਾਪੀ, ਜ਼ਾਲਮ ਪਕੜ ਗਰੀਬ ਨੂੰ ਮਾਰਦਾ ਸੀ। ਲੋਹੇ ਵਾਂਗ ਤੂੰ ਸਖਤ ਮਨੂਰ ਹੋਇਆ, ਘਰ ਨਾ ਦੇਖਿਆ ਮਰਦ ਲੁਹਾਰ ਦਾ ਸੀ। ਦਇਆ ਸਿੰਘ ਤੂੰ ਦੋਜ਼ਖਾਂ ਵਿੱਚ ਪੈਸੇਂ, ਪੂਰਾ ਰਿਹਾ ਨਾ ਕੌਲ ਇਕਰਾਰ ਦਾ ਸੀ। ਦਇਆ ਸਿੰਘ ਤੂੰ ਦੋਜ਼ਖਾਂ ਵਿੱਚ ਪੈਸੇਂ, ਪੂਰਾ ਰਿਹਾ ਨਾ ਕੌਲ ਇਕਰਾਰ ਦਾ ਸੀ।